ਕਿਆ ਆਉਣ ਵਾਲੇ ਟਾਈਮ 'ਚ ਸਾਨੂੰ ਗ੍ਰੰਥੀ ਸਿੰਘ ਮਿਲਣਗੇ?
ਕਮੇਟੀਆਂ, ਪਿੰਡ ਦੀਆਂ ਪੰਚਾਇਤਾਂ ਕਈ ਇਹ ਕਹਿੰਦੀਆਂ ਹੁੰਦੀਆਂ ਨੇ, ਗ੍ਰੰਥੀ ਸਾਨੂੰ ਮਿਲੇ ਪੱਚੀ ਸੌ ਵਾਲਾ, ਚਾਹੇ ਉਹ ਰਹਿਰਾਸ ਦੀ ਜਪਜੀ ਸਾਹਿਬ ਬਣਾ ਦੇਵੇ।
ਸਹੀ ਗੱਲ ਹੈ।
ਮਿਨਿਸਟਰ ਹੁੰਦਾ ਕੋਈ ਸਟੇਟ ਦਾ, ਕਹਿ ਲਓ ਵੀ ਸੀਐਮ ਆ ਜਾਂ ਪੀਐਮ ਆ, ਉਹ ਤੋਂ ਬਾਅਦ ਉਹਦੀ ਜਿਹੜੀ ਕੈਬਨਿਟ ਦੀ ਟੀਮ ਹੁੰਦੀ ਆ। ਐਵੇਂ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਸਾਰਿਆਂ ਦੇ ਗੁਰੂ ਸਾਹਿਬ ਨੇ, ਮਹਾਰਾਜੇ ਨੇ। ਗ੍ਰੰਥੀ ਸਿੰਘ ਜੀ ਮਹਾਰਾਜ ਦੇ ਵਜ਼ੀਰ ਕਹੇ ਜਾਂਦੇ ਨੇ। ਉਹਨਾਂ ਤੋਂ ਬਾਅਦ ਉਹਨਾਂ ਦਾ ਨੰਬਰ ਆਉਂਦਾ ਆ। ਕਈ ਦੇਖੋ ਵੀਡੀਓਜ਼ ਆਉਂਦੀਆਂ ਹੁੰਦੀਆਂ ਨੇ, ਊਂ ਤਾਂ ਅਸੀਂ ਕਹਿੰਦੇ ਵੀ ਸਾਨੂੰ ਖਾਲਸਾ ਰਾਜ ਚਾਹੀਦਾ, ਅਸੀਂ ਝੰਡੇ ਝੁਲਾ ਦਾਂਗੇ ਆਸਮਾਨ ਤੱਕ। ਸਵੇਰੇ ਗ੍ਰੰਥੀ ਸਿੰਘ ਇਕੱਲੇ ਹੀ ਪ੍ਰਕਾਸ਼ ਕਰਦੇ ਨੇ।
ਇਕੱਲਾ ਹੀ ਇਕੱਲਾ ਹੀ ਕਰਦਾ ਜੀ।
ਹੈ ਕਿਹੜਾ ਮਾਈ ਦਾ ਲਾਲ ਜਾਂਦਾ ਉੱਠ ਕੇ? ਸੋਸ਼ਲ ਮੀਡੀਆ ਤੇ ਅਸੀਂ ਤਾਂ ਝੰਡੇ ਜਿੰਦਾਬਾਦ ਮੁਰਦਾਬਾਦ ਬਹੁਤ ਕਰਦੇ ਆ, ਪਰ ਜਿਹਨੇ ਖਾਲਸਾ ਰਾਜ ਦੇਣਾ ਆ, ਉਹਦੇ ਕੋਲ ਤਾਂ ਅਸੀਂ ਜਾ ਕੇ ਬੈਠਦੇ ਵੀ ਨਹੀਂ ਹੈਗੇ।
ਸਹੀ ਗੱਲ ਹੈ।
ਕੋਈ ਨਹੀਂ ਪਿੰਡ ਵਾਲੇ ਗ੍ਰੰਥੀਆਂ ਨੂੰ ਪੁੱਛਦਾ। ਇਹ ਤਾਂ ਅਸੀਂ ਆਪਦੇ ਸਿਰ ਤੇ ਹੀ ਆਪਦੇ ਗੁਜ਼ਾਰਾ ਕਰਦੇ ਹਾਂ ਜੀ।
ਜਿਹੜੇ ਪਿੰਡਾਂ ਦੇ ਖੇਡ ਮੇਲੇ ਨੇ, ਗ੍ਰੰਥੀਆਂ ਤੋਂ ਤੁਸੀਂ ਓਪਨਿੰਗ ਕਰਾਓ। ਸਕੂਲੇ ਗ੍ਰੰਥੀਆਂ ਨੂੰ ਬੁਲਾਓ, ਕੋਈ ਬਲੱਡ ਕੈਂਪ ਲਾਉਂਦੇ ਹੋ, ਕੋਈ ਕੋਈ ਵੀ ਤੁਸੀਂ ਕਰਦੇ ਹੋ ਸੈਲੀਬ੍ਰੇਸ਼ਨ, ਗ੍ਰੰਥੀਆਂ ਤੋਂ ਕਰਾਓ। ਤੁਸੀਂ ਥੋੜ੍ਹਾ ਬਹੁਤਾ ਸ਼ੁਰੂ ਕਰਤਾ, ਹੌਲੀ ਹੌਲੀ ਆਪੇ ਹੀ ਸਾਰਿਆਂ ਨੂੰ ਮੂਹਰੇ ਕਰ ਦੇਣੇ ਨੇ।